ਇਹ ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਜੈਮਾ ਜੀ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸਰਦਾਰ ਜਗਰਾਜ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸਿਟੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ, ਜਿੱਦਾਂ ਵੱਖ-ਵੱਖ ਜਗ੍ਹਾਵਾਂ ਤੇ ਹਨੂੰਮਾਨ ਚੌਂਕ, ਕਾਨੂੰਨ ਚੌਂਕ, ਸਾਡਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ, ਤੇ ਫਿਰ ਰਵਿਦਾਸ ਚੌਂਕ, ਘੁਰਾਲਾ ਬਾਈਪਾਸ, ਤੇ ਹੁਣ ਅਸੀਂ ਇਸ ਟਾਈਮ ਹਨੂੰਮਾਨ ਚੌਂਕ ਨਾਕਾ ਲਗਾ ਕੇ ਜਿਹੜੀ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਜਿਹਨਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ, ਉਹਨਾਂ ਦੇ ਸਮੇਂ ਸਿਰ ਚਲਾਨ ਵੀ ਕਰ ਰਹੇ ਹਾਂ। ਵੇਖੋ, ਤਿਉਹਾਰਾਂ ਨੂੰ ਸੀਜ਼ਨ ਲੈ ਕੇ ਵੱਖ-ਵੱਖ ਸਾਡੇ ਪੀਸੀਆਰ ਜਿੱਦਾਂ ਚੌਵੀ ਘੰਟੇ ਚੱਲ ਰਹੇ ਨੇ, ਸੱਤ ਟੂ ਚੌਵੀ ਆਵਰ ਸਾਡੇ ਪੀਸੀਆਰ ਜਿਹੜੇ ਦਿਨੇ ਅੱਠ ਹੁੰਦੇ ਨੇ, ਰਾਤ ਨੂੰ ਨੌਂ ਹੁੰਦੇ ਨੇ ਅਤੇ ਉਹ ਦਰਜਾ ਬਦਰਜਾ ਚੈਕਿੰਗ ਕਰਦੇ ਰਹਿੰਦੇ ਨੇ। ਤੇ ਸ਼ਹਿਰ ਦੇ ਵਿੱਚ ਮੈਂ ਇਹ ਜ਼ਰੂਰ ਅ, ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ, ਕੋਈ ਦੁਕਾਨਦਾਰ, ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਹਾਂ ਅਸੀਂ ਜਿਊਲਰਸ ਦੇ ਨਾਲ ਤੇ ਜਿਹੜੇ ਵੀ ਅ, ਹੈਗਾ ਬ- ਮ- ਵਪਾਰ ਮੰਡਲ ਦੇ ਨਾਲ, ਕਿ ਕੋਈ ਵੀ ਪਟਾਕਿਆਂ ਦਾ ਬਿਨਾਂ ਪਰਮਿਸ਼ਨ ਨਾ ਲਗਾਵੇ। ਅਗਰ ਬਿਨਾਂ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਜਾਣਗੇ।
ਕੀ ਅਪੀਲ ਹੈ ਸ਼ਹਿਰ ਵਾਸੀ?
ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਸ਼ਹਿਰ ਵਿੱਚ ਬਿਲਕੁਲ ਅਮਨੋ ਅਮਾਨ ਹੈ, ਕਿਸੇ ਨੂੰ ਕੋਈ ਡਰ ਡਰ ਭੈ ਦੀ ਲੋੜ ਨਹੀਂ। ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਸਟੈਂਡ ਕਰਦੀ ਹੈ, ਤਤਪਰ ਹੈ। ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ, ਪੁਲਿਸ ਨੂੰ ਦੇ ਸਕਦੇ ਹਨ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹਨ, ਸਾਡੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸ ਸਕਦੇ ਹਨ। ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਹਾਜ਼ਰ ਹੈ।
ਬਾਜ਼ਾਰਾਂ ਵਿੱਚ ਟ੍ਰੈਫਿਕ ਜਿਹੜੀ ਅ, ਤਿਉਹਾਰਾਂ ਨੂੰ ਲੈ ਕੇ
ਟ੍ਰੈਫਿਕ ਰੂਟ ਡਿਵਾਈਡ ਕੀਤਾ ਗਿਆ?
ਵੇਖੋ ਜੀ, ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਂਕ ਉੱਥੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ। ਸਾਡਾ ਪੀਸੀਆਰ ਵੀ ਟਾਈਮ ਟਾਈਮ ਤੇ, ਸਾਡੇ ਲੇਡੀ ਪੀਸੀਆਰ ਵੀ ਕੰਮ ਕਰ ਰਹੇ ਹਨ।